ਵਾਹਿਗੁਰੂ, ਵਾਹਿਗੁਰੂ।
ਤੇ ਤੁਹਾਨੂੰ ਪਤਾ ਹੋਏਗਾ ਕਿ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਕਿਹੜਾ ਮਹੀਨਾ ਚੱਲ ਰਿਹਾ ਹੁਣ? ਦਸੰਬਰ ਤਾਂ ਹੈ, ਉਹ ਤਾਂ ਇੰਗਲਿਸ਼ ਕੈਲੰਡਰ ਦੇ ਅਕੋਰਡਿੰਗਲੀ ਹੈ। ਮੈਂ ਨਾਨਕਸ਼ਾਹੀ ਕੈਲੰਡਰ ਜਾਂ ਦੇਸੀ ਮਹੀਨਾ ਕਿਹੜਾ ਚੱਲ ਰਿਹਾ ਹੈ? ਪੋਹ ਦਾ ਮਹੀਨਾ, ਠੀਕ ਹੈ। ਪੋਹ ਦਾ ਮਹੀਨਾ ਜਿਹੜਾ ਹੈਗਾ, ਇਹ ਸਿਰਫ ਠੰਡੀਆਂ ਸ਼ੀਤਲ ਰਾਤਾਂ ਦਾ ਮਹੀਨਾ ਹੀ ਨਹੀਂ ਹੈ, ਸਗੋਂ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਕੁਝ ਖਾਸ ਤੇ ਵਿਲੱਖਣ ਸ਼ਹਾਦਤਾਂ ਦਾ ਮਹੀਨਾ ਵੀ ਹੈ। ਤੁਸੀਂ ਸਾਰੇ ਸਕੂਲ ਆਉਂਦੇ ਹੋ, ਤੁਸੀਂ ਦੇਖਿਆ ਨਾ ਕਿ ਅਸੀਂ ਵੀ ਹੁਣ ਮਾਰਨਿੰਗ ਅਸੈਂਬਲੀ ਦੇ ਵਿੱਚ ਜਿਹੜੇ ਸ਼ਬਦ ਨੇ ਉਹ ਬਦਲੇ ਹੋਏ ਆ। ਇਸ ਮਹੀਨੇ ਚੇਂਜ ਕਰ ਕਰਕੇ ਆਪਾਂ ਧਾਰਮਿਕ ਗੀਤ ਜਾਂ ਸ਼ਬਦ ਜਿਹੜੇ ਹੈਗੇ ਆ ਰੋਜ਼ ਉਚਾਰਦੇ ਆ, ਕਿਉਂਕਿ ਇਹ ਮਹੀਨਾ ਜਿਹੜਾ ਹੈਗਾ ਇਹ ਸਿੱਖ ਧਰਮ ਦੀਆਂ ਅਨੋਖੀਆਂ ਸ਼ਹਾਦਤਾਂ ਦਾ ਮਹੀਨਾ ਹੈ। ਇਹ ਜਿਹੜਾ ਪੰਜਾਬ ਸਰਕਾਰ ਸਿੱਖਿਆ ਵਿਭਾਗ ਵੱਲੋਂ ਵੀ ਇਹ ਜਿਹੜੇ 15 ਦਿਨ ਹੈਗੇ ਆ, ਪੰਦਰਵਾੜਾ ਜਿਹੜਾ ਹੈ, ਇਹ ਸ਼ਹੀਦੀ ਸ਼ਹਾਦਤਾਂ ਨੂੰ ਜਿਹੜੀ ਹੈਗੀ ਨਤਮਸਤਕ ਹੋਣ ਦੇ ਲਈ ਮਨਾਇਆ ਜਾ ਰਿਹਾ ਹੈ। ਤੇ ਉਸੇ ਸੰਦਰਭ ਦੇ ਵਿੱਚ ਅੱਜ ਮੈਂ ਤੁਹਾਡੇ ਨਾਲ ਥੋੜੀ ਸਿੱਖ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਨ ਜਾ ਰਹੀ ਹਾਂ। ਕੋਈ ਬੱਚਾ ਦੱਸ ਸਕਦਾ ਬੇਟੇ, ਇਹ ਸ਼ਹਾਦਤਾਂ ਕਿਹਨਾਂ ਕਿਹਨਾਂ ਦੀਆਂ ਸੀਗੀਆਂ? ਕਿਹੜੇ ਕਿਹੜੇ ਸਿੱਖ ਧਰਮ ਦੇ ਨਾਲ ਸੰਬੰਧਿਤ ਸ਼ਹੀਦ ਜਿਹੜੇ ਨੇ ਉਹ ਇਹਨਾਂ ਦਿਨਾਂ ਦੇ ਵਿੱਚ ਹੋਏ ਆ? ਕਿਸੇ ਬੱਚੇ ਨੂੰ ਪਤਾ ਹੈਗਾ? ਆਜੋ।
ਗੁਜਰ ਕੌਰ ਜੀ ਤੇ ਹੋਰ ਬਹੁਤ ਅਣਗਿਣਤ ਸਿੰਘ।
ਪਤਾ ਨਹੀਂ ਹੈ ਤੁਹਾਨੂੰ? ਪ੍ਰਤਿਭਾ, ਆਜਾ, ਆਜੋ, ਆਜੋ, ਸ਼ਾਬਾਸ਼।
ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ।
ਸ਼ਾਬਾਸ਼। ਕੱਲੇ ਛੋਟੇ ਸਾਹਿਬਜ਼ਾਦੇ ਨਹੀਂ ਬੇਟੇ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸਿੱਖ ਧਰਮ ਦੇ 10ਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪੂਰਾ ਪਰਿਵਾਰ, ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦੇ, ਉਹਨਾਂ ਦੇ ਮਾਤਾ ਜੀ ਗੁਜਰ ਕੌਰ ਜੀ ਤੇ ਹੋਰ ਬਹੁਤ ਅਣਗਿਣਤ ਸਿੰਘ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਹੋਏ ਨੇ। ਇਹ ਜਿਹੜਾ ਮਹੀਨਾ ਹੈਗਾ, ਇਹ ਇੱਕ ਸੋਗਮਈ ਮਹੀਨੇ ਦੇ ਤੌਰ ਤੇ ਮਨਾਇਆ ਜਾਂਦਾ ਹੈ ਸਿੱਖ ਇਤਿਹਾਸ ਦੇ ਵਿੱਚ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਦੇ ਸਮੇਤ ਅਨੰਦਪੁਰ ਸਾਹਿਬ ਦੀ ਪਹਾੜੀ ਵਾਦੀਆਂ ਦੇ ਵਿੱਚ ਰਹਿੰਦੇ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਫਿਲਾਸਫੀ ਜਿਹੜੀ ਹੈਗੀ ਆ, ਉਹ ਤੋਂ ਬਹੁਤ ਹੀ ਸੇਧ ਲੈਣ ਦੀ ਸਾਨੂੰ ਲੋੜ ਹੈ। ਉਹਨਾਂ ਦੀ ਜਿਹੜੀ ਲੜਾਈ ਸੀਗੀ ਬੇਟੇ, ਉਹ ਕਿਸੇ ਧਰਮ ਦੇ ਖਿਲਾਫ ਨਹੀਂ ਸੀ। ਸਾਰੇ ਧਰਮਾਂ ਦੇ ਲੋਕ ਉਹਨਾਂ ਦੇ ਪੈਰੋਕਾਰ ਸੀਗੇ। ਬਹੁਤ ਸਾਰੇ ਮੁਸਲਿਮ, ਹਿੰਦੂ ਪਰਿਵਾਰ ਉਹਨਾਂ ਨਾਲ ਜੁੜੇ ਹੋਏ ਸੀ। ਉਹਨਾਂ ਦੀ ਜਿਹੜੀ ਲੜਾਈ ਸੀ, ਉਹ ਸਿਰਫ ਅਨਿਆਂ ਦੇ ਖਿਲਾਫ ਸੀ, ਜ਼ਬਰ ਅਤੇ ਜ਼ੁਲਮ ਦੇ ਖਿਲਾਫ ਸੀ। ਲੋਕਾਂ ਦੇ ਵਿੱਚ ਜਾਗ੍ਰਿਤੀ ਦੀ ਲਹਿਰ ਉਹ ਪੈਦਾ ਕਰਦੇ ਸੀ। ਸੋ ਇਸੇ ਉਹਨਾਂ ਦੇ ਉਦੇਸ਼ਾਂ ਦੇ ਤਹਿਤ ਲੋਕਾਂ ਨੂੰ ਆਪਣੇ ਨਾਲ ਲਗਾਇਆ, ਲੋਕਾਂ ਨੂੰ ਹੱਕ ਸੱਚ ਦੇ ਲਈ ਪ੍ਰੇਰਿਤ ਕੀਤਾ, ਲੋਕਾਂ ਨੂੰ ਆਪਣੇ ਹੱਕਾਂ ਦੇ ਲਈ ਜਾਗਰੂਕ ਕੀਤਾ, ਉਹਨਾਂ ਦੇ ਵਿੱਚ ਹਿੰਮਤ ਪੈਦਾ ਕੀਤੀ। ਤੇ ਜੋ ਉਸ ਟਾਈਮ ਦੀ ਮੁਗਲੀਆ ਸਲਤਨਤ ਸੀਗੀ, ਦਿੱਲੀ ਦੇ ਤਖਤ ਤੇ ਜੋ ਵੀ ਮੁਗਲ ਬਾਦਸ਼ਾਹ ਸੀਗੇ ਜਾਂ ਆਪਣੇ ਉਹਨਾਂ ਦੇ ਜਿਹੜੇ ਛੋਟੇ ਬਾਦਸ਼ਾਹ ਸੀ ਉਹਨਾਂ ਦੇ ਅਧੀਨ ਆਉਂਦੇ ਦਿੱਲੀ ਦੀ ਸਲਤਨਤ ਦੇ, ਉਹਨਾਂ ਨੂੰ ਆਪਣੀ ਇਹ ਖਦਸ਼ਾ ਪੈਦਾ ਹੋ ਗਿਆ ਸੀ ਕਿ ਲੋਕ ਇਹਨਾਂ ਦੇ ਨਾਲ ਰਲ ਜਾਣਗੇ ਤੇ ਸਾਡਾ ਜਿਹੜਾ ਰਾਜ ਹੈਗਾ ਉਹ ਖਤਮ ਹੋ ਜਾਏਗਾ, ਜਾਂ ਜੋ ਅਸੀਂ ਲੋਕਾਂ ਦੇ ਨਾਲ ਵਧੀਕੀਆਂ ਕਰਦੇ ਹਾਂ ਉਹਨਾਂ ਵਧੀਕੀਆਂ ਪ੍ਰਤੀ ਆਮ ਲੋਕ ਜਿਹੜੇ ਨੇ ਉਹ ਜਾਗਰੂਕ ਹੋ ਰਹੇ ਨੇ ਜਾਂ ਉਹਨਾਂ ਵਿੱਚ ਇੰਨੀ ਹਿੰਮਤ ਆ ਰਹੀ ਹੈ। ਸੋ ਉਹਨਾਂ ਨੇ ਕੀ ਕੀਤਾ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਵੱਧਦੀ ਹੋਈ ਪ੍ਰਸਿੱਧੀ ਤੋਂ ਖਾਰ ਖਾ ਕੇ ਉਹਨਾਂ ਨੇ ਉਹ ਅਨੰਦਪੁਰ ਸਾਹਿਬ ਦੇ ਉੱਤੇ ਹਮਲੇ ਸ਼ੁਰੂ ਕੀਤੇ। ਦਿੱਲੀ ਦਾ ਜਿਹੜਾ ਵਜ਼ੀਰ ਸੀਗਾ ਉਸ ਟਾਈਮ, ਉਸ ਦੇ ਕੰਨ ਭਰੇ ਕਿ ਇਹ ਲੋਕਾਂ ਨੂੰ ਭੜਕਾ ਰਹੇ ਨੇ ਤੁਹਾਡੀ ਸਲਤਨਤ ਦੇ ਖਿਲਾਫ। ਤਾਂ ਕੀ ਹੋਇਆ, ਅਨੰਦਪੁਰ ਸਾਹਿਬ ਦੇ ਕਿਲੇ ਨੂੰ ਮੁਗਲ ਫੌਜਾਂ ਨੇ 8 ਮਹੀਨੇ ਘੇਰਾ ਪਾਈ ਰੱਖਿਆ। 8 ਮਹੀਨੇ ਉਹਨਾਂ ਨੂੰ ਘੇਰਾ ਪਾਈ ਰੱਖਿਆ ਤੇ ਉੱਥੋਂ ਜਿਹੜਾ ਸੀਗਾ ਉਹਨਾਂ ਦੇ ਸਿੰਘਾਂ ਦੇ ਖਾਣ ਪੀਣ ਦਾ ਸਮਾਨ, ਰਾਸ਼ਨ ਪਾਣੀ ਸਾਰਾ ਬੰਦ ਹੋ ਗਿਆ। ਤੇ ਅਖੀਰ ਦੇ ਵਿੱਚ ਪਹਾੜੀ ਰਾਜੇ ਜਿਹੜੇ ਸੀ ਉਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਧੀ ਕੀਤੀ ਕਿ ਅਸੀਂ ਇਹ ਕਹਿ ਰਹੇ ਹਾਂ ਕਿ ਜੇ ਤੁਸੀਂ ਇਹ ਕਿਲਾ ਖਾਲੀ ਕਰ ਦਿਓ ਤਾਂ ਤੁਸੀਂ ਇੱਥੋਂ ਚਲੇ ਜਾਓ, ਮਤਲਬ ਇਸ ਏਰੀਆ ਛੱਡ ਕੇ ਚਲੇ ਜਾਓ, ਤਾਂ ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ, ਅਸੀਂ ਕੋਈ ਹਮਲਾ ਨਹੀਂ ਕਰਾਂਗੇ। ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਨਸਾਨੀਅਤ ਦੇ ਪੁਜਾਰੀ ਸੀ, ਠੀਕ ਹੈ। ਉਹਨਾਂ ਨੇ ਸਾਨੂੰ ਆਪਣੇ ਹੱਕ ਸੱਚ ਦੀ ਰਾਖੀ ਦੇ ਲਈ ਤਲਵਾਰ ਉਠਾਉਣੀ ਵੀ ਜਾਇਜ਼ ਠਹਿਰਾਈ ਹੈ ਕਿ ਜੇ ਸ਼ਾਂਤੀ ਦੇ ਸਾਰੇ ਰਸਤੇ ਬੰਦ ਹੋ ਜਾਣ, ਉਹ ਕਹਿੰਦੇ ਫੇਰ ਤੁਸੀਂ ਹੱਕ ਸੱਚ ਦੇ ਲਈ ਤੇ ਆਪਣੇ ਹੱਕਾਂ ਨੂੰ ਲੈਣ ਦੇ ਲਈ ਤਲਵਾਰ ਉਠਾਉਣੀ ਵੀ ਜਾਇਜ਼ ਹੈ। ਪਰ ਉਹ ਸ਼ਾਂਤੀ ਦੇ ਦੂਤ ਸੀ, ਉਹਨਾਂ ਨੇ ਕੀ ਕੀਤਾ, ਉਹਨਾਂ ਦਾ ਕਿਹਾ ਮੰਨਿਆ ਤੇ ਉਹਨਾਂ ਨੇ ਆਪਣੇ ਪਰਿਵਾਰ ਦੇ ਸਮੇਤ ਤੇ ਹੋਰ ਸਿੰਘਾਂ ਦੇ ਸਮੇਤ ਉਹ ਜਿਹੜਾ ਅਨੰਦਪੁਰ ਦਾ ਕਿਲਾ ਸੀ ਉਹ ਖਾਲੀ ਕਰਨ ਦਾ ਫੈਸਲਾ ਕਰ ਲਿਆ। 6 ਪੋਹ ਦੀ ਰਾਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਰਿਵਾਰ ਸਮੇਤ, ਜਿਨ੍ਹਾਂ ਵਿੱਚ ਉਹਨਾਂ ਦੇ ਚਾਰੋਂ ਸਾਹਿਬਜ਼ਾਦੇ, ਉਹਨਾਂ ਦੀ ਧਰਮ ਪਤਨੀ ਜੀ ਮਾਤਾ ਗੁਜਰੀ ਜੀ, ਪੰਜੋਂ ਪਿਆਰੇ ਤੇ ਹੋਰ ਬਹੁਤ ਸਾਰੇ ਸਿੰਘ ਸੀਗੇ, ਉਹਨਾਂ ਨੇ ਕਿਲਾ ਜਿਹੜਾ ਸੀਗਾ ਉਹ ਤੈਅ ਸ਼ਰਤਾਂ ਦੇ ਮੁਤਾਬਕ ਰਾਤ ਨੂੰ ਛੱਡ ਦਿੱਤਾ ਜਾਂ ਕਿਲਾ ਖਾਲੀ ਕਰ ਦਿੱਤਾ। ਪਰ ਜਿਹੜੇ ਪਹਾੜੀ ਰਾਜੇ ਸੀ ਉਹਨਾਂ ਨੇ ਕੀ ਕੀਤਾ, ਮੁਗਲ ਫੌਜਾਂ ਦੇ ਨਾਲ ਮਿਲ ਕੇ ਧੋਖਾ ਕੀਤਾ। ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਿੱਛਾ ਕਰਦੇ ਕਰਦੇ ਰੋਪੜ ਦੇ ਲਾਗੇ ਇੱਕ ਪਿੰਡ ਹੈ ਸਰਸਾ ਨੰਗਲ, ਉਸ ਟਾਈਮ ਉੱਥੋਂ ਸਰਸਾ ਨਦੀ ਜਿਹੜੀ ਸੀ ਜਾਂਦੀ ਸੀ, ਅੱਜ ਵੀ ਹਾਲਾਂਕਿ ਉਹਦਾ ਰੁੱਖ ਥੋੜਾ ਜਿਹਾ ਬਦਲ ਗਿਆ, ਉਹ ਸਰਸਾ ਨਦੀ ਤੱਕ ਉੱਥੇ ਪਹੁੰਚ ਗਏ। ਔਰ ਉਹ ਬਹੁਤ ਹੀ ਕਾਲੀ ਬੋਲੀ ਭਿਆਨਕ ਰਾਤ ਸੀ। ਉਸ ਦਿਨ ਸਰਸਾ ਨਦੀ ਦੇ ਵਿੱਚ ਤੂਫਾਨ ਆਇਆ ਹੋਇਆ ਸੀ, ਬਹੁਤ ਜ਼ਿਆਦਾ ਸਰਸਾ ਦਾ ਪਾਣੀ ਠਾਠਾ ਮਾਰ ਰਿਹਾ ਸੀ। ਜਦੋਂ ਉਹ ਕਿਲਾ ਨਦੀ ਨੂੰ ਕ੍ਰਾਸ ਕਰ ਰਹੇ ਸੀਗੇ ਤਾਂ ਇੰਨਾ ਜ਼ਿਆਦਾ ਪਾਣੀ ਦਾ ਉਫਾਨ ਸੀਗਾ ਕਿ ਸਾਰਾ ਪਰਿਵਾਰ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਦੂਜੇ ਨਾਲੋਂ ਵਿਛੜ ਗਿਆ। ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਜਿਹੜਾ ਹੈਗਾ ਉਹ ਵੰਡਿਆ ਗਿਆ। ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਧਰਮ ਪਤਨੀ ਸੀ, ਭਾਈ ਮਨੀ ਸਿੰਘ ਜੀ ਤੇ ਹੋਰ ਕੁਝ ਸਿੰਘ, ਉਹ ਅਲੱਗ ਹੋ ਗਏ। ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਉਹ ਮਾਤਾ ਗੁਜਰੀ ਦੇ ਨਾਲ ਅਲੱਗ ਹੋ ਗਏ ਤੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਤੇ ਹੋਰ ਕੁਝ ਸਿੰਘ ਉਹ ਗੁਰੂ ਜੀ ਦੇ ਨਾਲ ਅਲੱਗ ਹੋ ਗਏ। ਇਹ ਤਾਂ ਜਿਹੜਾ ਸੀਗਾ ਪਰਿਵਾਰ ਦਾ ਵਿਛੋੜਾ। ਇਸ ਤੋਂ ਬਿਨਾਂ ਬਹੁਤ ਹੀ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਅਹਿਮ ਦਸਤਾਵੇਜ਼, ਬਹੁਤ ਹੀ ਜ਼ਿਆਦਾ ਖਜ਼ਾਨਾ। ਕੱਲਾ ਇਹ ਵਾਲਾ ਪਰਿਵਾਰ ਵਿਛੋੜਾ ਹੀ ਨਹੀਂ ਹੋਇਆ, ਉੱਥੇ ਬਹੁਤ ਹੀ ਸਾਡਾ ਜਿਹੜਾ ਸੀਗਾ ਸਿੱਖ ਖਜ਼ਾਨਾ, ਜਿਹੜਾ ਲਿਟਰੇਚਰ ਸੀ, ਉਹ ਵੀ ਉਸ ਰਾਤ ਉਸਦੇ ਨਾਲ ਹੀ ਵਹਿ ਗਿਆ। ਉਸ ਜਗ੍ਹਾ ਦੇ ਉੱਤੇ ਹੁਣ ਵੀ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਜਿਹੜਾ ਹੈਗਾ ਬਣਿਆ ਹੋਇਆ, ਜਿਸ ਜਗ੍ਹਾ ਦੇ ਉੱਤੇ ਇਹ ਪਰਿਵਾਰ ਵਿਛੜਿਆ ਸੀ। ਫਿਰ ਉਸ ਤੋਂ ਬਾਅਦ ਵੱਡੇ ਸਾਹਿਬਜ਼ਾਦੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਥੋਂ ਚਮਕੌਰ ਦੀ ਗੜੀ ਦੇ ਵੱਲ ਤੁਰ ਪਏ। ਚਮਕੌਰ ਦੀ ਗੜੀ ਵੱਲ ਪਿੰਡ ਕੋਟਲਾ ਨਿਹੰਗ ਤੋਂ ਆਉਂਦੇ ਹੋਏ ਚਮਕੌਰ ਵੱਲ ਆ ਗਏ, ਪਰ ਮੁਗਲ ਫੌਜਾਂ ਉੱਥੇ ਵੀ ਉਹਨਾਂ ਦਾ ਪਿੱਛਾ ਕਰਦੀਆਂ ਕਰਦੀਆਂ ਪਹੁੰਚ ਗਈਆਂ। ਗੜੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੰਘਾਂ ਦੇ ਸਮੇਤ ਜਿਹੜਾ ਹੈਗਾ ਸੀ ਆਪਣਾ ਠਹਿਰਾਅ ਕੀਤਾ। ਉੱਚੀ ਜਗ੍ਹਾ ਦੇ ਉੱਤੇ ਉਹ ਗੜੀ ਬਣੀ ਹੋਈ ਸੀ। ਉਹ ਗੜੀ ਵੀ ਦੋ ਮੁਸਲਿਮ ਭਰਾਵਾਂ ਦੀ ਹੀ ਸੀ। ਉਹਨਾਂ ਨੇ ਗੁਰੂ ਜੀ ਨੂੰ ਉੱਥੇ ਰਹਿਣ ਦੇ ਲਈ ਜਗ੍ਹਾ ਜਿਹੜੀ ਹੈਗੀ ਦਿੱਤੀ। ਪਰ ਦੂਸਰੇ ਦਿਨ ਹੀ ਮੁਗਲ ਫੌਜਾਂ ਨੇ ਫਿਰ ਉਸ ਗੜੀ ਨੂੰ ਘੇਰਾ ਪਾ ਲਿਆ ਔਰ ਉੱਥੇ ਚਮਕੌਰ ਦੇ ਵਿੱਚ ਘਮਾਸਾਨ ਯੁੱਧ ਹੋਇਆ ਔਰ ਇਤਿਹਾਸ ਦੀ ਪਹਿਲੀ ਬੇਜੋੜ ਔਰ ਅਸਾਵੀਂ ਜੰਗ ਜਿਹੜੀ ਹੈਗੀ ਉਹ ਉੱਥੇ ਹੋਈ, ਕਿਉਂਕਿ 10 ਲੱਖ ਫੌਜ ਦਾ ਮੁਕਾਬਲਾ ਸਿਰਫ 40 ਸਿੰਘਾਂ ਨੇ ਕੀਤਾ ਸੀ। ਇਸੇ ਲਾਸਾਨੀ ਸ਼ਹਾਦਤਾਂ ਉਹਨਾਂ ਨੇ ਉੱਥੇ ਪ੍ਰਾਪਤ ਕੀਤੀਆਂ ਔਰ ਇਸੇ ਹੀ ਚਮਕੌਰ ਦੀ ਗੜੀ ਵਿੱਚ ਉਹਨਾਂ ਦੇ ਦੋਨੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਉਮਰ 17 ਸਾਲ ਤੇ ਬਾਬਾ ਜੁਝਾਰ ਸਿੰਘ ਜੀ ਉਮਰ 14 ਸਾਲ, ਉਸੇ ਹੀ ਮੈਦਾਨੇ ਜੰਗ ਦੇ ਵਿੱਚ, ਰਣ ਤੱਤੇ ਵਿੱਚ ਵੈਰੀ ਦਾ ਮੁਕਾਬਲਾ ਕਰਦੇ ਹੋਏ ਉਹ ਉੱਥੇ ਸ਼ਹੀਦ ਹੋ ਗਏ। ਇਸ ਤੋਂ ਸ਼ਹਾਦਤਾਂ ਤੋਂ ਬੇਟੇ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਕਿੰਨੇ ਇੰਟੈਗ੍ਰਿਟੀ ਆਫ ਕਰੈਕਟਰ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ, ਕਿ ਦੇਖੋ ਉਹਨਾਂ ਨੇ ਆਪਣੇ ਬੱਚਿਆਂ ਨੂੰ ਆਪਣੇ ਹੱਥੀਂ ਸਾਜ ਕੇ ਲੜਾਈ ਦੇ ਮੈਦਾਨ ਵਿੱਚ ਤੋਰਿਆ। ਹਾਲਾਂਕਿ ਉਹ ਬਚ ਵੀ ਸਕਦੇ ਸੀ, ਉਹਨਾਂ ਦੇ ਤਾਂ ਬਹੁਤ ਸਾਰੇ ਫਾਲੋਅਰ ਸੀ, ਪਰ ਧੰਨ ਨੇ ਉਹ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਪਿਤਾ ਤੋਂ ਆਪ ਆਗਿਆ ਲਈ ਔਰ ਆਪ ਹੀ ਕਿਹਾ ਕਿ ਤੁਸੀਂ ਸਾਨੂੰ ਵੱਖ ਸ਼ਹੀਦ ਹੋਏ ਸਿੰਘਾਂ ਦੇ ਨਾਲੋਂ ਵੱਖ ਕਰਕੇ ਨਾ ਦੇਖੋ, ਜਿਵੇਂ ਉਹ ਤੁਹਾਡੇ ਪੁੱਤਰ ਨੇ ਉਵੇਂ ਹੀ ਅਸੀਂ ਤੁਹਾਡੇ ਪੁੱਤਰ ਹਾਂ। ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੇ ਹੀ 1.25 ਲੱਖ ਸੇ ਏਕ ਲੜਾਊਂ, ਚਿੜੀਓਂ ਸੇ ਮੈਂ ਬਾਜ਼ ਤੁੜਾਊਂ ਦਾ ਉਹ ਕੀਤਾ ਤੇ ਪੂਰੇ ਜਿਹੜੇ ਸਿੰਘ ਸੀਗੇ ਉਹਨਾਂ ਦੇ ਵਿੱਚ ਜੋਸ਼ ਭਰਿਆ ਤੇ ਇਹ ਦੁਨੀਆ ਨੂੰ ਦਿਖਾ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਸਿਰਫ ਲੋਕਾਂ ਦੇ ਸਿਰ ਮੰਗਣ ਦਾ ਹੀ ਸ਼ੌਂਕ ਨਹੀਂ ਹੈ, ਲੋੜ ਪੈਣ ਤੇ ਉਹ ਆਪਣੇ ਬੱਚਿਆਂ ਦੇ ਸਿਰ ਵੀ ਕਟਾ ਸਕਦੇ ਨੇ। ਇਸ ਲਾਸਾਨੀ ਸ਼ਹਾਦਤ ਨੂੰ ਸਿਜਦਾ ਕਰਦੇ ਹੋਏ ਇੱਕ ਮੁਸਲਮਾਨ ਸ਼ਾਇਰ ਹੈ, ਉਹ ਲਿਖਦੇ ਨੇ ਕਿ एक ही तीर्थ है हिंद में यात्रा के लिए, एक ही तीर्थ है हिंद में याਤਰਾ ਕੇ लिए, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲਈ। ਸੋ ਅੱਜ 8 ਪੋਹ ਦਾ ਦਿਨ ਹੈ ਬੇਟੇ, ਅੱਜ ਦੀ ਹੀ ਸ਼ਹੀਦੀ ਦਿਨ ਹੈ ਅੱਜ ਬੜੇ ਸਾਹਿਬਜ਼ਾਦਿਆਂ ਦਾ, ਦੋਨੋਂ ਬੜੇ ਸਾਹਿਬਜ਼ਾਦਿਆਂ ਦਾ। ਤੇ ਚਮਕੌਰ ਦੀ ਧਰਤੀ ਦੇ ਉੱਤੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਉਹ ਜਗ੍ਹਾ ਹੈ ਜਿੱਥੇ ਸਾਹਿਬਜ਼ਾਦਿਆਂ ਨੇ ਤੇ ਹੋਰ ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ, ਤੇ ਨਾਲ ਹੀ ਪਿੱਛੇ ਗੜ੍ਹੀ ਸਾਹਿਬ ਗੁਰਦੁਆਰਾ ਵੀ ਹੈ ਜਿੱਥੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਠਹਿਰਾਅ ਸੀਗਾ। ਇਹ ਬੜੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸੀ ਤੇ ਛੋਟੇ ਸਾਹਿਬਜ਼ਾਦੇ ਉਸ ਰਾਤ ਪਰਿਵਾਰ ਨਾਲੋਂ ਵਿਛੜ ਕੇ ਛੋਟੇ ਸਾਹਿਬਜ਼ਾਦੇ ਜਿਹੜੇ ਸੀਗੇ ਉਹ ਸਰਸਾ ਦੇ ਕਿਨਾਰੇ ਤੇ ਕੁਝ ਦੇਰ ਉਡੀਕ ਕਰਦੇ ਰਹੇ ਵੀ ਸਾਨੂੰ ਕੋਈ ਮਿਲਣ ਆ ਜਾਏਗਾ ਜਾਂ ਅਸੀਂ ਆਪਣੇ ਪਰਿਵਾਰ ਤੱਕ ਪਹੁੰਚ ਜਾਵਾਂਗੇ। ਉਹਨਾਂ ਦੇ ਨਾਲ 80 ਸਾਲ ਦੀ ਉਮਰ ਦੇ ਮਾਤਾ ਗੁਜਰੀ ਵੀ ਸੀ, ਸਾਹਿਬਜ਼ਾਦਿਆਂ ਦੇ ਦਾਦੀ ਜੀ। ਉੱਥੋਂ ਉਹਨਾਂ ਨੇ ਕੀ ਕੀਤਾ, ਉੱਥੇ ਸਤਲੁਜ ਦੇ ਕਿਨਾਰੇ ਇੱਕ ਨੀਵੀਂ ਜਾਤ ਦਾ ਇੱਕ ਮਲਾਹ ਸੀਗਾ ਕੁੰਭਾ ਮਾਸ਼ਕੀ, ਉਹ ਜਿਹੜਾ ਸੀਗਾ ਮਲਾਹ ਦਾ ਕੰਮ ਕਰਦਾ ਸੀ, ਬੇੜੀ ਸੀ ਉਹਦੇ ਕੋਲੇ, ਉਹ ਲੋਕਾਂ ਨੂੰ ਪਾਰ ਕਰਵਾਉਣ ਦਾ ਕੰਮ ਕਰਦਾ ਸੀ। ਜਦੋਂ ਉਹਨੂੰ ਪਤਾ ਚੱਲਿਆ ਕਿ ਇਹ ਜਿਹੜੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਨੇ, ਤਾਂ ਉਹ ਉਹਨਾਂ ਨੂੰ ਆਪਣੇ ਇੱਕ ਉਹਦੀ ਸਤਲੁਜ ਦਰਿਆ ਦੇ ਕਿਨਾਰੇ ਤੇ ਹੀ ਇੱਕ ਉਹਦੀ ਛੰਨ ਜੀ ਬਣਾਈ ਹੋਈ ਸੀ, ਕੁਟੀਆ ਸੀਗੀ, ਤਾਂ ਉਹ ਉੱਥੇ ਲੈ ਗਿਆ। ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦਿਆਂ ਨੇ ਜਿਹੜੀ ਇੱਕ ਰਾਤ ਹੈਗੀ ਹੈ, 6 ਪੋਹ ਦੀ ਰਾਤ ਹੈ, ਉਹ ਛੰਨ ਦੇ ਵਿੱਚ, ਉਸ ਛੰਨ ਦੇ ਵਿੱਚ ਗੁਜ਼ਾਰੀ ਹੈ। ਔਰ ਉਹ ਜਿਹੜੀ ਇਤਿਹਾਸਿਕ ਛੰਨ ਹੈ ਉਹ ਹਲੇ ਵੀ ਜਿਹੜੀ ਹੈਗੀ ਹੁਣ ਸਿੱਖ ਸੰਗਤਾਂ ਜਿਹੜੀਆਂ ਨੇ ਬਹੁਤ ਹੀ ਉਪਰਾਲੇ ਕਰ ਰਹੀਆਂ ਨੇ। ਉਹ ਇਤਿਹਾਸਿਕ ਛੰਨ ਚੱਕ ਢੇਰਾ ਪਿੰਡ ਹੈ ਰੋਪੜ ਦੇ ਕੋਲੇ, ਉਹ ਉਸੇ ਹੀ ਫਾਰਮ ਦੇ ਵਿੱਚ ਉੱਥੇ ਵੀ ਗੁਰਦੁਆਰਾ ਸਾਹਿਬ ਜਿਹੜਾ ਬਣਾਇਆ ਹੈ। ਦੂਸਰੇ ਦਿਨ ਜਿਹੜਾ ਗੁਰੂ ਘਰ ਦਾ ਰਸੋਈਆ ਸੀ ਇੱਕ ਗੰਗੂ ਜਿਹੜਾ ਸੀਗਾ, ਉਹ ਉੱਥੇ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮਿਲਿਆ ਤੇ ਉਹਨਾਂ ਨੇ, ਕਿਉਂਕਿ ਮਾਤਾ ਜੀ ਉਹਦੇ ਤੇ ਬਹੁਤ ਵਿਸ਼ਵਾਸ ਕਰਦੇ ਸੀ, ਕਿਉਂਕਿ ਉਹ ਉਹਨਾਂ ਦੇ ਪਰਿਵਾਰ ਦੇ ਨਾਲ ਖਾਣਾ ਬਣਾਉਣ ਦਾ ਕੰਮ ਕਰਦਾ ਸੀ ਕਿਲ੍ਹਾ ਆਨੰਦਗੜ੍ਹ ਦੇ ਵਿੱਚ, ਤੋਂ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਉਹ ਆਪਣੇ ਨਾਲ ਆਪਣੇ ਪਿੰਡ ਲੈ ਗਿਆ। ਉੱਥੇ ਉਹਨੇ ਕੀ ਦੇਖਿਆ ਕਿ ਮਾਤਾ ਜੀ ਦੇ ਕੋਲ ਸੋਨੇ ਦੀਆਂ ਮੋਹਰਾਂ ਨੇ, ਥੋੜਾ ਧਨ ਦੌਲਤ ਹੈ ਉਹਨਾਂ ਦੇ ਕੋਲੇ, ਤਾਂ ਉਹਦੇ ਮਨ ਦੇ ਵਿੱਚ ਲਾਲਚ ਆ ਗਿਆ। ਦੇਖੋ, ਇੱਕ ਛਿਲ ਦੇ ਲਾਲਚ ਨੇ ਉਹਨੂੰ ਸਦੀਆਂ ਦੀਆਂ ਲਾਹਨਤਾਂ ਹੁਣ ਤੱਕ ਪੈ ਰਹੀਆਂ ਨੇ। ਜਿਹੜੇ ਮਤਲਬ ਉਹ ਜਿਹੜਾ ਸੀਗਾ, ਦੇਖੋ ਗੁਰੂ ਘਰ ਦਾ ਨਮਕ ਖਾਂਦਾ ਸੀ, ਪਰ ਪੈਸੇ ਨੂੰ ਦੇਖ ਕੇ ਉਹਦਾ ਦਿਮਾਗ ਇੰਨਾ ਖਰਾਬ ਹੋ ਗਿਆ, ਉਹਨੇ ਰਾਤ ਨੂੰ ਉਹ ਜਿਹੜੀ ਧਨ ਵਾਲੀ ਕੋਈ ਥੈਲੀ ਸੀਗੀ ਉਹ ਚੁਰਾ ਲਈ। ਤੇ ਸਵੇਰੇ ਮਾਤਾ ਜੀ ਨੇ ਉਹਨੂੰ ਕਿਹਾ ਵੀ ਜੇ ਤੈਨੂੰ ਚਾਹੀਦੀਆਂ ਸੀਗੀਆਂ ਮੋਹਰਾਂ ਤੂੰ ਮੇਰੇ ਤੋਂ ਮੰਗ ਲੈਣੀਆਂ ਸੀ। ਉਹਨੇ ਰੌਲਾ ਪਾ ਦਿੱਤਾ। ਉੱਥੋਂ ਦੇ ਇਲਾਕੇ ਦੇ ਆਪਣੇ ਜਿਹੜਾ ਪਿੰਡ ਹੈ ਸਹੇੜੀ ਪਿੰਡ ਹੈ, ਮੋਰਿੰਡੇ ਤੋਂ ਜਦੋਂ ਆਪਾਂ ਜਾਂਦੇ ਹਾਂ, ਮੋਰਿੰਡੇ ਤੋਂ ਜਦੋਂ ਆਪਾਂ ਅੱਗੇ ਜਾਂਦੇ ਹਾਂ ਤਾਂ ਪਿੰਡ ਆਉਂਦਾ ਸਹੇੜੀ, ਮੋਰਿੰਡੇ ਦੇ ਬਿਲਕੁਲ ਨਾਲ ਹੀ ਹੈ। ਉੱਥੋਂ ਉਹ ਆਪਣੇ ਸਰਪੰਚ ਨੂੰ ਲੈ ਗਿਆ ਤੇ ਮੋਰਿੰਡੇ ਦੇ ਵਿੱਚ ਜਿਹੜਾ ਕੋਤਵਾਲ ਸੀ ਉੱਥੇ ਉਹਨੇ ਜਾ ਕੇ ਦੱਸਿਆ ਕਿ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ, ਉਹਨਾਂ ਦੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਦੋਨੋਂ ਮੇਰੇ ਕੋਲ ਨੇ। ਤੋ ਜੋ ਮੋਰਿੰਡੇ ਦਾ ਕੋਤਵਾਲ ਸੀ, ਉਹ ਆਪਣੇ ਨੰਬਰ ਬਣਾਉਣਾ ਚਾਹੁੰਦਾ ਸੀ ਸੂਬਾ ਸਰਹੰਦ ਦੇ ਸਾਹਮਣੇ। ਸੂਬਾ ਸਰਹੰਦ ਜਿਹੜਾ ਸੀਗਾ, ਕਿਉਂਕਿ ਉਹ 8 ਮਹੀਨੇ ਪਹਿਲਾਂ ਹੀ ਘੇਰਾ ਪਾ ਕੇ ਬੈਠਾ ਹੋਇਆ ਸੀਗਾ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਫੜ ਨਹੀਂ ਸੀ ਸਕਿਆ। ਇਸ ਕਰਕੇ ਉਹ ਵੀ ਬਹੁਤ ਕਾਹਲਾ ਸੀ ਕਿ ਹਾਂ, ਉਹਨੇ ਕਿਹਾ ਵੀ ਹਾਂਜੀ, ਉਹਨਾਂ ਦੋਨੋਂ ਛੋਟੇ ਸਾਹਿਬਜ਼ਾਦਿਆਂ ਨੂੰ ਔਰ ਮਾਤਾ ਗੁਜਰੀ ਨੂੰ ਕੈਦ ਕਰ ਲਓ, ਕਿਉਂਕਿ ਉਹਨਾਂ ਦੀ ਇਹ ਚਾਲ ਸੀ ਕਿ ਇਹਨਾਂ ਨੂੰ ਲੱਭਦੇ ਲੱਭਦੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ ਉਹ ਸਾਡੇ ਹੱਥ ਆ ਜਾਣਗੇ। ਜਾਨੀ ਖਾਨ ਤੇ ਮਾਨੀ ਖਾਨ ਜਿਹੜੇ ਸੀਗੇ ਉਸ ਟਾਈਮ ਦੇ ਦੋ ਕੋਤਵਾਲ ਸੀਗੇ ਤੇ ਉੱਥੇ ਉਹਨਾਂ ਨੂੰ ਇੱਕ ਰਾਤ ਕੋਤਵਾਲੀ ਦੇ ਵਿੱਚ ਰੱਖਿਆ। ਉਹ ਵੀ ਮੋਰਿੰਡੇ ਦੇ ਵਿੱਚ ਮੇਨ ਬਾਜ਼ਾਰ ਦੇ ਵਿੱਚ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਜਿਹੜਾ ਹੈਗਾ ਸੁਸ਼ੋਭਿਤ ਹੈ, ਜਿੱਥੇ ਸਾਹਿਬਜ਼ਾਦਿਆਂ ਨੇ ਜੇਲ੍ਹ ਦੇ ਵਿੱਚ ਜਿਹੜੀ ਹੈਗੀ ਇੱਕ ਰਾਤ ਗੁਜ਼ਾਰੀ ਔਰ ਬਿਲਕੁਲ ਉਸੇ ਤਰੀਕੇ ਦੇ ਨਾਲ ਜੇਲ੍ਹ ਵਾਂਗੂ ਹੀ ਉਹ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਬਣਿਆ ਹੋਇਆ ਹੈ। ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰੀ ਜੀ ਨੂੰ ਮੋਰਿੰਡੇ ਤੋਂ ਸਰਹੰਦ ਲੈ ਕੇ ਆਂਦਾ। ਸਰਹੰਦ ਜਿਹੜਾ ਸੀਗਾ ਉਹਨਾਂ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ। ਇੱਥੋਂ ਜਿਹੜੀ ਗੱਲ ਬੇਟੇ ਆਪਾਂ ਨੂੰ ਸੇਧ ਲੈਣ ਵਾਲੀ ਹੈ ਜਾਂ ਪ੍ਰੇਰਣਾ ਦੇਣ ਵਾਲੀ ਹੈ, ਉਹ ਇਹ ਹੈ ਕਿ ਸਿਦਕ ਦੀ ਜਾਂ ਇਰਾਦੇ ਦੀ ਦ੍ਰਿੜਤਾ ਦੀ ਜਿਹੜੀ ਉਮਰ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ। 9 ਸਾਲ ਤੇ 7 ਸਾਲ, ਦੂਜੇ ਪਾਸੇ ਮਾਤਾ ਗੁਜਰੀ ਜਿਨ੍ਹਾਂ ਦੀ ਉਮਰ 80 ਸਾਲ, ਪਰ ਇਰਾਦੇ ਦੀ ਅਡੋਲਤਾ, ਦ੍ਰਿੜਤਾ, ਹਿੰਮਤ ਬਰਾਬਰ ਦੀ। ਸੋ ਉਮਰਾਂ ਦਾ ਜਿਹੜਾ ਹੈਗਾ ਉਹ ਇਰਾਦਿਆਂ ਦੀ ਹਿੰਮਤ ਜਾਂ ਦ੍ਰਿੜਤਾ ਦੇ ਨਾਲ ਕੋਈ ਵੀ ਜਿਹੜਾ ਹੈਗਾ ਸੰਬੰਧ ਨਹੀਂ ਹੈ। ਛੋਟੀ ਉਮਰ ਦੇ ਬੱਚੇ ਵੀ ਅਡੋਲ ਰਹੇ। ਸੂਬਾ ਸਰਹੰਦ ਨੇ ਉਹਨਾਂ ਨੂੰ ਬਹੁਤ ਸਾਰੇ ਤਸੀਹੇ ਦਿੱਤੇ। 2 ਦਿਨ ਉਹਨਾਂ ਨੇ ਉਹਨਾਂ ਨੂੰ ਮਤਲਬ ਝੁਕਾਉਣ ਦਾ ਜੋ ਵੀ ਉਹ ਸੰਭਵ ਉਪਰਾਲਾ ਕਰ ਸਕਦਾ ਸੀ, ਸਰੀਰਕ, ਮਾਨਸਿਕ, ਹਰ ਇੱਕ ਤਰੀਕੇ ਦੇ ਉਹਨੇ ਕਸ਼ਟ ਦਿੱਤੇ। ਉਹਨੇ ਮਤਲਬ ਛੋਟੇ ਬੱਚਿਆਂ ਨੂੰ ਇਹ ਕਿਹਾ ਕਿ ਦੇਖੋ, ਤੁਹਾਡਾ ਪਿਤਾ ਜੀ ਨੂੰ ਵੀ ਖਤਮ ਕਰਤਾ, ਤੁਹਾਡੇ ਵੱਡੇ ਭਰਾ ਜਿਹੜੇ ਨੇ ਮਰ ਗਏ ਨੇ, ਤੁਹਾਡੀ ਦਾਦੀ ਨੂੰ ਵੀ ਅਸੀਂ ਮਾਰ ਦੇਣਾ ਹੈ, ਸਾਰਾ ਕੁਝ ਤੁਹਾਡਾ ਖਤਮ ਹੋ ਗਿਆ, ਅਨੰਦਪੁਰ ਦਾ ਕਿਲ੍ਹਾ ਅਸੀਂ ਉਜਾੜਤਾ, ਤੁਹਾਡੇ ਕੋਲ ਹੁਣ ਕੁਝ ਵੀ ਨਹੀਂ ਹੈ, ਤੁਸੀਂ ਇਸਲਾਮ ਕਬੂਲ ਕਰ ਲਓ। ਇਹ ਨਹੀਂ ਹੈ ਕਿ ਜਿਹੜੇ ਸਿੱਖ ਧਰਮ ਦੇ ਬਾਨੀ ਉਹ ਇਸਲਾਮ ਦੇ ਵਿਰੁੱਧ ਨੇ। ਉਹ ਕਹਿੰਦੇ ਨੇ ਕਿ ਤੁਸੀਂ ਜਿਸ ਵੀ ਧਰਮ ਚੋਂ ਤੁਸੀਂ ਉਹਦੇ ਵਿੱਚ ਪਰਪੱਕਤਾ ਰੱਖੋ, ਜ਼ਬਰਦਸਤੀ ਕਿਸੇ ਨੂੰ ਧਰਮ ਦਾ ਆਪਣੇ ਅਧੀਨ ਲੈ ਕੇ ਆਉਣਾ ਜਿਹੜਾ ਹੈਗਾ ਉਹ ਬੜੀ ਗਲਤ ਗੱਲ ਹੈ। ਪਰ ਸਾਹਿਬਜ਼ਾਦਿਆਂ ਨੇ ਉਸ ਦੀ ਈਨ ਦੇ ਨਹੀਂ ਮੰਨੀ, ਉਹ ਉਸ ਦੇ ਅੱਗੇ ਨਹੀਂ ਝੁਕੇ। ਦੇਖੋ, ਜੇ ਉਹ ਚਾਹੁੰਦੇ ਤਾਂ ਉਹ ਸੂਬਾ ਸਰਹੰਦ ਨੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਉਹ ਸਹੂਲਤਾਂ ਮਿਲਣਗੀਆਂ ਜਿਹੜੀਆਂ ਮੇਰੇ ਪੁੱਤਰਾਂ ਨੂੰ ਮਿਲ ਰਹੀਆਂ ਨੇ। ਜੇ ਉਹ ਚਾਹੁੰਦੇ ਤਾਂ ਉਹ ਰਾਜਕੁਮਾਰਾਂ ਵਾਂਗੂ ਆਪਣਾ ਜੀਵਨ ਬਤੀਤ ਕਰ ਸਕਦੇ ਸੀ। ਪਰ ਬਾਬਾ ਜੋਰਾਵਰ ਸਿੰਘ ਨੇ ਕਿਹਾ ਉਹਨਾਂ ਨੂੰ, ਸੁੱਚਾ ਨੰਦ ਨੇ ਜਦੋਂ ਕਚਹਿਰੀ 'ਚ ਪੇਸ਼ ਕੀਤੇ ਤਾਂ ਉਹਨਾਂ ਨੇ ਕਿਹਾ ਕਿ ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ, ਤੁਹਾਨੂੰ ਆਪਣੀ ਜ਼ਿੰਦਗੀ ਪਿਆਰੀ ਨਹੀਂ? ਤਾਂ 9 ਸਾਲ ਦੀ ਉਮਰ ਦੇ ਬਾਬਾ ਜੋਰਾਵਰ ਸਿੰਘ ਨੇ ਕਿਹਾ ਕਿ ਤੁਸੀਂ ਜ਼ਿੰਦਗੀ ਕਿਹਨੂੰ ਮੰਨਦੇ ਹੋ?
ਤੁਸੀਂ ਦੱਸੋ, ਤੁਸੀਂ ਜ਼ਿੰਦਗੀ ਕਿਹਨੂੰ ਮੰਨਦੇ ਹੋ ਕਿ 100 ਸਾਲ ਜੀ ਲੈਣਾ ਜ਼ਿੰਦਗੀ ਹੈ? ਉਹ ਕਹਿੰਦੇ ਜ਼ਿੰਦਗੀ ਤਾਂ ਉਹ ਹੈ, ਜ਼ਿੰਦਗੀ ਤਾਂ ਬੰਦਾ ਇੱਕ ਪਲ 'ਚ ਵੀ ਜੀ ਲੈਂਦਾ ਜੇ ਉਹ ਹੱਕ, ਸੱਚ ਤੇ ਧਰਮ ਦੇ ਲਈ ਹੈ ਜਾਂ ਉਹ ਆਪਣੇ ਨਿੱਜੀ ਹਿੱਤਾਂ ਤੋਂ ਉੱਠ ਕੇ ਦੂਜਿਆਂ ਦੇ ਲਈ ਹੈ। ਤਾਂ ਉਹ ਛੋਟੇ ਛੋਟੇ ਸਾਹਿਬਜ਼ਾਦੇ ਜਿਹੜੇ ਸੀਗੇ, ਉਹ ਸਾਨੂੰ ਬਹੁਤ ਹੀ ਬੜੀ ਸੇਧ ਦੇ ਕੇ ਗਏ ਨੇ ਕਿ ਸਾਨੂੰ ਆਪਣੀਆਂ ਨਿੱਜੀ ਹਿੱਤਾਂ ਤੋਂ ਉੱਠ ਕੇ ਦੂਜਿਆਂ ਦੇ ਬਾਰੇ ਵੀ ਸੋਚਣਾ ਚਾਹੀਦਾ ਹੈ। ਜੇ ਸਾਡੇ ਆਲੇ ਦੁਆਲੇ ਵੀ ਕੋਈ ਜ਼ਬਰ ਜ਼ੁਲਮ ਦੀ ਗੱਲ ਹੋ ਰਹੀ ਹੈ ਤਾਂ ਇਹ ਨਹੀਂ ਹੈ ਕਿ ਅਸੀਂ ਆਪਣੇ ਜਿਹੜੀ ਬੈਨੀਫਿਟ ਹੈ ਵੀ ਮੇਰਾ ਕਿਹਦੇ 'ਚ ਫਾਇਦਾ ਹੈ, ਅਸੀਂ ਉਸ ਨੂੰ ਸਟਿਕ ਕਰੀ ਜਾਈਏ। ਸਾਨੂੰ ਇਹਨਾਂ ਚੀਜ਼ਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਤਾਂ ਉੱਥੇ ਕੀ ਹੋਇਆ, ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ, ਉਸ ਨੇ ਸੂਬਾ ਸਰਹੰਦ ਨੇ ਕਿਹਾ ਕਿ ਹੁਣ ਇਹਨਾਂ ਦੇ ਖਿਲਾਫ ਦੋਸ਼ ਤਾਂ ਕੋਈ ਸਾਬਿਤ ਨਹੀਂ ਹੋ ਰਿਹਾ ਵੀ ਇਹਨਾਂ ਦਾ ਤਾਂ ਕੋਈ ਇਹ ਤਾਂ ਨਿਰਦੋਸ਼ ਹੈ, ਇਹ ਬੱਚੇ ਜਾਂ ਮਾਤਾ ਗੁਜਰੀ ਦਾ ਤਾਂ ਕੋਈ ਦੋਸ਼ ਸਾਬਿਤ ਨਹੀਂ ਕਰ ਪਾਇਆ ਉਹ। ਉਹਨੇ ਕੀ ਕੀਤਾ, ਮਲੇਰਕੋਟਲੇ ਦੇ ਨਵਾਬ ਨੂੰ ਸੱਦਿਆ ਆਪਣੀ ਕਚਹਿਰੀ ਦੇ ਵਿੱਚ ਤੇ ਕਿਹਾ ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਮੈਂ ਤੁਹਾਡੇ ਹਵਾਲੇ ਕਰ ਰਿਹਾ, ਕਿਉਂਕਿ ਤੁਹਾਡੇ ਭਰਾ ਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜੰਗ ਦੇ ਵਿੱਚ ਸ਼ਹੀਦ ਕੀਤਾ ਸੀ ਜਾਂ ਮਾਰਤਾ ਸੀ। ਇਸ ਤੇ ਵੀ ਬਾਬਾ ਫਤਿਹ ਸਿੰਘ ਜੀ ਨੇ ਕਿਹਾ ਕਿ ਤੁਸੀਂ ਉਸ ਨੂੰ ਮਾਰਤਾ ਕਹਿ ਕੇ ਉਸ ਦੀ ਬੇਇੱਜ਼ਤੀ ਨਾ ਕਰੋ, ਕਿਉਂਕਿ ਜੋ ਉਹ ਕੀਤਾ ਸੀ ਉਹ ਜੰਗ ਦੇ ਯੁੱਧ ਦੇ ਮੈਦਾਨ ਵਿੱਚ ਕੀਤਾ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਕੋਈ ਵੀ ਇੱਕ ਲੜਾਈ ਵੀ ਹਮਲਾਵਰ ਹੋ ਕੇ ਨਹੀਂ ਲੜੀ ਗਈ ਜਿਹਦੇ ਵਿੱਚ ਪਹਿਲਾਂ ਹਮਲਾ ਕੀਤਾ ਗਿਆ ਹੋਵੇ। ਸਾਰੀਆਂ ਹੀ ਲੜਾਈਆਂ ਬਚਾਓ ਪੱਖ ਦੀਆਂ ਲੜਾਈਆਂ ਨੇ, ਕਿਉਂਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉਹ ਇਸ ਫਿਲਾਸਫੀ ਦੇ ਸੀ ਕਿ ਹਰ ਇੱਕ ਨਰ ਦੇ ਵਿੱਚ ਨਿਰੰਕਾਰ ਵਸਦਾ ਹੈ। ਉਹ ਕਿਸੇ ਦੇ ਉੱਤੇ ਸ਼ਸਤਰ ਕਿਵੇਂ ਆਪਾਂ ਚੁੱਕ ਸਕਦੇ ਹਾਂ? ਹੇ ਪਰਮਾਤਮਾ, ਜਦੋਂ ਤੇਰੇ ਬਣਾਏ ਹਰ ਜੀਵ ਦੇ ਵਿੱਚ ਨਿਰੰਕਾਰ ਵਸਦਾ ਹੈ, ਸਿਰਫ ਉਦੋਂ ਸ਼ਸਤਰ ਚੁੱਕਣਾ ਜਾਇਜ਼ ਹੈ ਜਦੋਂ ਉਸ ਨਰ ਦੇ ਉੱਤੇ ਹੰਕਾਰ ਜਿਹੜਾ ਹੈਗਾ ਉਹ ਭਾਰੀ ਹੋ ਜਾਂਦਾ ਹੈ। ਤਾਂ ਛੋਟੇ ਸਾਹਿਬਜ਼ਾਦਿਆਂ ਨੇ ਆਪਣੇ ਦਾਦਾ ਜੀ ਦੀ, ਆਪਣੀ ਦਾਦੀ ਜੀ ਦੀ ਔਰ ਆਪਣੇ ਪਿਤਾ ਦੀ ਫਿਲਾਸਫੀ ਨੂੰ ਰੱਖਦੇ ਹੋਏ ਬੇਟੇ ਧਰਮ ਦੇ ਵਿੱਚੋਂ ਪੱਕੇ ਰਹੇ। ਤੇ ਜਿਹੜਾ ਨਵਾਬ ਮਲੇਰਕੋਟਲਾ ਸੀ ਉਹਨੇ ਹਾ ਦਾ ਨਾਰਾ ਮਾਰਿਆ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ। ਉਹਨਾਂ ਨੇ ਕਿਹਾ ਕਿ ਨਹੀਂ, ਮੈਂ ਬਦਲਾ ਤਾਂ ਜ਼ਰੂਰ ਲੈਣਾ ਹੈ, ਪਰ ਇਹਦੇ ਵਿੱਚ ਜਿਹੜਾ ਇਸਲਾਮਿਕ ਕਾਨੂੰਨ ਹੈ ਉਹ ਔਰਤਾਂ ਤੇ ਛੋਟੀ ਉਮਰ ਦੇ ਬੱਚਿਆਂ ਦੇ ਉੱਤੇ ਅਤਿਆਚਾਰ ਦੀ ਆਗਿਆ ਨਹੀਂ ਦਿੰਦਾ। ਉਹ ਕਹਿੰਦੇ ਇਸ ਕਰਕੇ ਮੈਂ ਇਹਦਾ ਵਿਰੋਧ ਕਰਦਾ ਹਾਂ। ਉਹ ਉਸ ਕਚਹਿਰੀ ਚੋਂ ਚਲੇ ਗਏ ਸੀ ਔਰ ਸਿੱਖ ਕੌਮ ਹਮੇਸ਼ਾ ਹੀ ਉਹਨਾਂ ਦੇ ਇਸ ਉਪਕਾਰ ਦੀ ਰਿਣੀ ਰਹੀ ਹੈ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਮਲੇਰਕੋਟਲੇ ਦੀ ਧਰਤੀ ਨੂੰ ਬਖਸ਼ ਹੈ ਕਿ ਉਹਨਾਂ ਨੇ ਨਵਾਬ ਮਲੇਰਕੋਟਲਾ ਦੇ ਇਸ ਹਾ ਦੇ ਨਾਰੇ ਤੋਂ ਖੁਸ਼ ਹੋ ਕੇ ਮਲੇਰਕੋਟਲੇ ਦੀ ਧਰਤੀ ਨੂੰ ਬਖਸ਼ਿਆ ਕਿ ਅੱਜ ਵੀ ਉੱਥੇ ਬੇਟੇ 95% ਮੁਸਲਿਮ ਜਿਹੜੇ ਹੈਗੇ ਨੇ ਉਹ ਰਹਿੰਦੇ ਨੇ। ਔਰ 1947 ਵੇਲੇ ਜਦੋਂ ਵੰਡ ਦੇ ਵੇਲੇ ਪੂਰਾ ਪੰਜਾਬ ਸਹਿਕ ਰਿਹਾ ਸੀਗਾ ਵੱਢ ਟੁੱਕ ਦੇ ਨਾਲ, ਤਾਂ ਮਲੇਰਕੋਟਲੇ ਦੀ ਧਰਤੀ ਉੱਤੇ ਇੱਕ ਵੀ ਜਿਹੜਾ ਸਾਕਾ ਹੈਗਾ ਉਹ ਇਸ ਤਰੀਕੇ ਦਾ ਨਹੀਂ ਹੋਇਆ। ਕੋਈ ਵੀ ਉੱਥੇ ਸਿੱਖਾਂ ਦਾ ਜਾਂ ਮੁਸਲਮਾਨਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਹਾਲੇ ਤੱਕ ਉੱਥੇ ਹਿੰਦੂ, ਸਿੱਖ ਤੇ ਮੁਸਲਮਾਨ ਪੂਰੇ ਜਿਹੜੇ ਨੇ ਪ੍ਰੇਮ ਦੇ ਨਾਲ ਰਹਿ ਰਹੇ ਨੇ।
ਇਸ ਤੋਂ ਬਾਅਦ ਜਿਹੜਾ ਸੁੱਚਾ ਨੰਦ ਸੀਗਾ, ਉਹਨੇ ਫਿਰ ਕਾਜ਼ੀ ਤੋਂ ਫਤਵਾ ਜਾਰੀ ਕਰਵਾਤਾ, ਇਹ ਕਹਿ ਕਹਿ ਕੇ ਸਾਹਿਬਜ਼ਾਦਿਆਂ ਨੂੰ ਕਿ ਤੁਸੀਂ ਜਿਹੜੇ ਹੈਗੇ, ਜਦੋਂ ਅਸੀਂ ਤੁਹਾਨੂੰ ਛੱਡਤਾ ਫਿਰ ਕੀ ਕਰਾਂਗੇ, ਫਿਰ ਕੀ ਕਰਾਂਗੇ। ਜਿਹੜਾ ਸੂਬਾ ਸਰਹੰਦ ਸੀ, ਉਹਦੇ ਦਿਮਾਗ ਦੇ ਵਿੱਚ ਇਹ ਬਿਠਾਤਾ ਕਿ ਜੇ ਆਪਾਂ ਇਹਨਾਂ ਬੱਚਿਆਂ ਨੂੰ ਛੱਡਾਂਗੇ ਤਾਂ ਇਹ ਮੁਗਲ ਸਲਤਨਤ ਦੇ ਲਈ ਬਾਗੀ ਹੀ ਸਿੱਧ ਹੋਣਗੇ। ਤੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾਉਣ ਦਾ ਫਤਵਾ ਜਾਰੀ ਕਰ ਦਿੱਤਾ ਗਿਆ, ਜਿਹੜੀ ਕਿ ਦੁਨੀਆ ਦੇ ਵਿੱਚ ਪਹਿਲਾ ਇਹ ਇੱਕ ਬਹੁਤ ਹੀ ਕਹਿਰ ਦਾ ਜਿਹੜਾ ਸੀਗਾ, ਕਹਿਰ ਦੇ ਢੰਗ ਦੇ ਨਾਲ ਸਜ਼ਾ ਦੇਣ ਦਾ ਸੀ। ਉਹਨਾਂ ਨੂੰ ਫਿਰ ਵੀ ਇੱਕ ਰਾਤ ਦਾ ਸਮਾਂ ਦਿੱਤਾ ਗਿਆ ਵੀ ਤੁਹਾਨੂੰ ਅਸੀਂ ਕੱਲ੍ਹ ਨੂੰ ਨੀਹਾਂ ਦੇ ਵਿੱਚ ਚਿਣ ਦੇਣਾ ਹੈ, ਪਰ ਫਿਰ ਵੀ ਉਹ ਜਿਹੜੇ ਸਾਹਿਬਜ਼ਾਦੇ ਨੇ ਉਹ ਅਡੋਲ ਰਹੇ। ਉਹ ਕਿਉਂਕਿ ਉਹ ਕਹਿੰਦੇ ਸੀ ਕਿ ਮਰਨਾ ਵੀ ਤਾਂ ਹੀ ਸਫਲ ਹੈ ਜੇ ਤੁਹਾਡਾ ਮਰਨਾ ਦੂਜਿਆਂ ਨੂੰ ਜਿਉਣ ਦੀ ਜਾਂ ਦੂਜਿਆਂ ਨੂੰ ਜ਼ਿੰਦਗੀ ਦਾ ਹੱਕ ਦਵਾ ਕੇ ਜਾਂਦਾ ਹੈ। ਸੋ ਉਹਨਾਂ ਨੂੰ 13 ਪੋਹ ਨੂੰ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾ ਕੇ ਸ਼ਹੀਦ ਕਰ ਦਿੱਤਾ ਗਿਆ। ਤੇ ਮਾਤਾ ਗੁਜਰੀ ਜੀ ਸਾਹਿਬਜ਼ਾਦਿਆਂ ਦਾ ਵਿਛੋੜਾ ਨਾ ਸਹਿੰਦੇ ਹੋਏ ਮਾਤਾ ਗੁਜਰੀ ਜੀ ਨੇ ਵੀ ਆਪਣੇ ਪ੍ਰਾਣ ਤਿਆਗ ਦਿੱਤੇ। ਸੋ ਇਹ 6 ਪੋਹ ਤੋਂ ਲੈ ਕੇ 14 ਪੋਹ ਨੂੰ ਉਹਨਾਂ ਦਾ ਸੰਸਕਾਰ ਕੀਤਾ ਗਿਆ। 6 ਪੋਹ ਤੋਂ ਲੈ ਕੇ 14 ਪੋਹ ਤੱਕ ਇਸ ਪੂਰੇ ਹਫ਼ਤੇ ਦੇ ਵਿੱਚ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਪੂਰਾ ਪਰਿਵਾਰ ਹੈ, ਉਹ ਜਿਹੜਾ ਹੈਗਾ ਧਰਮ ਦੀ ਲਈ ਕੁਰਬਾਨੀਆਂ ਕਰਕੇ ਗਿਆ। ਸੋ ਅਸੀਂ ਸਾਰੇ ਬੇਟੇ ਉਹਨਾਂ ਦੀਆਂ ਕੁਰਬਾਨੀਆਂ ਤੋਂ, ਇਸ ਲਾਸਾਨੀ ਸ਼ਹਾਦਤਾਂ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਹੈ। ਇੱਕ ਛੋਟੀ ਜਿਹੀ ਪੋਇਮ ਹੈ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗੀ। ਲਾੜੀ ਮੌਤ ਨੇ ਫਰਕ ਨਾ ਪੈਣ ਦਿੱਤਾ ਚੌਹਾਂ ਵੀਰਾਂ ਦੇ ਗੂੜ੍ਹੇ ਪਿਆਰ ਅੰਦਰ। ਲਾੜੀ ਮੌਤ ਨੇ ਫਰਕ ਨਾ ਪੈਣ ਦਿੱਤਾ ਚੌਹਾਂ ਵੀਰਾਂ ਦੇ ਗੂੜ੍ਹੇ ਪਿਆਰ ਅੰਦਰ। ਤੱਕਦਾ ਰਿਹਾ ਕੱਚੇ ਕਿਲੇ ਉੱਤੋਂ ਬਾਪੂ, ਕਿੰਨਾ ਬਲ ਹੈ ਨਿੱਕੀ ਤਲਵਾਰ ਅੰਦਰ। ਠੰਡੇ ਬੁਰਜ ਤੋਂ ਦਾਦੀ ਨੇ ਝੀਤ ਮਾਰੀ, ਫੁੱਲ ਲੁੱਕ ਗਏ ਨੀਹਾਂ ਦੇ ਭਾਰ ਅੰਦਰ। ਅੰਬਰੋਂ ਦਾਦੇ ਸ਼ਹੀਦ ਨੇ ਦੇਖਿਆ ਜਦੋਂ, ਕਿੰਨਾ ਸਿਦਕ ਹੈ ਮੇਰੇ ਪਰਿਵਾਰ ਅੰਦਰ, ਕਿੰਨਾ ਸਿਦਕ ਹੈ ਮੇਰੇ ਪਰਿਵਾਰ ਅੰਦਰ। ਜੂਝੇ ਇਸ ਤਰ੍ਹਾਂ ਧਰਮ ਤੋਂ ਸਾਹਿਬਜ਼ਾਦੇ, ਜੂਝੇ ਇਸ ਤਰ੍ਹਾਂ ਧਰਮ ਤੋਂ ਸਾਹਿਬਜ਼ਾਦੇ, ਦੋ ਮੈਦਾਨ ਅੰਦਰ ਦੋ ਦੀਵਾਰ ਅੰਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।